ਲੋ ਜੀ ਮਿੱਤਰੋ, ਲਵਾਤੀਆਂ ਜੀ ਮੈਸੀ ਉੱਪਰ ਲਾਈਟਾਂ। ਆਪਾਂ ਨੇ ਆਹ ਜਾਲੀ ਵਿੱਚ ਨੀਲੀ ਲਾਈਟ ਲਵਾਤੀ ਆਪਾਂ ਨੇ। ਯੂ ਯਾਦ ਆ, ਕੱਲ ਕੰਮ ਕੰਪਲੀਟ ਕਰਾਤਾ ਸੀ, ਅੱਜ ਲਾਈਟਿੰਗ ਕਰਾਤੀ। ਅੱਜ ਮਿਸਤਰੀ ਨੂੰ ਸਾਈ ਦੇਤੀ, ਕੱਲ੍ਹ ਨੂੰ ਡੈਕ ਦਾ ਕੰਮ ਕਰਾ ਦੇਣਾ ਆਪਾਂ ਨੇ। ਕੱਲ੍ਹ ਨੂੰ ਨਹੀਂ ਤਾਂ ਪਰਸੋਂ ਨੂੰ। ਅੱਜ ਸਾਈ ਦਿੱਤੀ ਆ, ਬਾਕੀ ਦੇਖਦੇ ਆ। ਮਗਰਾੜਾਂ ਥੱਲੇ ਵੀ ਆਪਾਂ ਨੇ ਨੀਲੀਆਂ ਲਾਈਟਾਂ ਲਵਾਤੀਆਂ ਸੀ, ਮੈਨੂੰ ਨੀਲੀਆਂ ਵਧੀਆ ਲੱਗੀਆਂ ਸੀ। ਛਤਰੀ ਦੇ ਆਲੇ ਦੁਆਲੇ ਵੀ ਚਿੱਟੀ ਲਾਈਟ ਘੁਮਾਈ ਸੀ। ਆ ਵੀ ਲਾਈਟਾਂ ਲਵਾਤੀਆਂ ਸੀ। ਇਹਦੀ
ਬੈਕ ਸਾਈਡ ਵੀ
ਇਹਦੀ ਅੱਜ ਵਾਇਰਿੰਗ ਕਰਾਤੀ ਸੀ। ਜਿੱਦਣ ਹੁੱਡ ਲਵਾਉਣ ਗਏ ਸੀ, ਉਦਣ ਤਾਂ ਇਹ ਉਹਨਾਂ ਨੇ ਨਾਲ ਦਿੱਤੀਆਂ ਸੀ। ਐਨ ਵਧੀਆ ਬਣ ਗਿਆ ਜੀ ਟਰੈਕਟਰ, ਬਸ ਇਹਦਾ ਕੱਲਾ ਡੈਕ ਦਾ ਪੈਂਡਿੰਗ ਆ ਕੰਮ।
ਲੋ ਜੀ ਫਿਰ ਇਹ ਸਾਡੀਆਂ ਭਾਣਜੀਆਂ ਏ, ਇਹ ਵੀ ਆਈਆਂ ਸੀਗੀਆਂ ਤੇ ਭਾਣਜਾ ਪਹਿਲਾਂ ਤੁਹਾਨੂੰ ਦਿਖਾਤਾ ਆਪਾਂ ਨੇ। ਇਹਨਾਂ ਵੀ ਕਈ ਦਿਨ ਦੇ ਕਹਿੰਦੇ ਪਾਪਾ ਜੀ ਦੇ ਮਿੰਨਤਾਂ ਕਰਦੇ ਸੀਗੇ ਅਸੀਂ। ਇਹ ਸਾਡੇ ਵਾਲੀ ਖੜੀ ਆ ਤੇ ਇਹ ਕਹਿੰਦੇ ਪਾਪਾ ਜੀ ਕੋਲ ਕਣਕ ਦੀ ਬਿਜਾਈ 'ਚ ਬਿਜ਼ੀ ਸੀਗੇ, ਉਹਦੇ ਕਰਕੇ ਟਾਈਮ ਨਹੀਂ ਲੱਗਿਆ ਇਹ ਕਈ ਦਿਨਾਂ ਤੋਂ, ਤਾਂ ਕਰਕੇ ਅੱਜ ਪਾਪਾ ਜੀ ਇਹਨਾਂ ਨਾਲ ਫ੍ਰੀ ਸੀਗੇ। ਅੱਜ ਇਹਨਾਂ ਨੂੰ ਛੱਡ ਕੇ ਸਾਡੇ ਕੋਲ ਲੰਘ ਗਏ। ਉਹਨਾਂ ਨੂੰ ਕਿਹਾ ਸੀਗਾ ਰਾਤ ਰਹੋ, ਪਰ ਉਹਨਾਂ ਕੋਲ ਟਾਈਮ ਘੱਟ ਸੀਗਾ। ਕਹਿੰਦਾ ਗਾਇਆਂ ਬਾਹਰ ਖੜੀਆਂ ਏ, ਉਹਨਾਂ ਨੂੰ ਕੱਖ ਪਾਉਣੇ, ਉਹਦੇ ਕਰਕੇ ਉਹਨਾਂ ਕੋਲ ਟਾਈਮ ਨਹੀਂ ਸੀਗਾ। ਤੇ ਹਾਂ ਬਈ ਅਹ ਪੀਪੂ ਰਿਪੂ ਦੱਸੋ ਕਿਆ?
ਮੈਨੂੰ ਮੈਨੂੰ ਅੰਦਰ ਮੈਂ ਬਹੁਤ ਸ਼ੌਕ ਹੈ, ਮੈਨੂੰ ਇੰਨਾ ਵਧੀਆ ਲੱਗਿਆ ਨਾ ਟਰੈਕਟਰ। ਅਸੀਂ ਬਹੁਤ ਦਿਨ ਦਿਨਾਂ ਤੋਂ
ਬਹੁਤ ਐਨ ਵੱਟ ਕੱਢੇ ਪਏ ਆ ਟਰੈਕਟਰ ਤੇ ਮਾਮੇ ਨੇ।
ਅਸੀਂ ਬਹੁਤ ਦਿਨਾਂ ਤੋਂ ਵੇਟ ਕਰ ਰਹੇ ਤੇ ਦੇਖਣ ਲਈ, ਤਾਂ ਅਸੀਂ ਅੱਜ ਆਏ, ਸਪੈਸ਼ਲੀ ਟਰੈਕਟਰ ਦੇਖਣ ਆਏ ਹਾਂ।
ਸਪੈਸ਼ਲੀ ਟਰੈਕਟਰ ਦੇਖਣ ਆਇਆ। ਹਾਂ,
and ਜਿਹੜੀ ਜਿਹੜੀ ਸਾਡੇ ਮਾਮਾ ਜੀ ਨੇ ਛੱਤ ਲਵਾਈ ਆ, ਉਹ ਵੀ ਬਹੁਤ ਬੜੀ ਅਟਰੈਕਟਿਵ ਜਿਹੀ ਲੱਗ ਰਹੀ ਹੈ।
Looking so premium, I can't tell.
ਹਾਂ, ਅਲੱਗ ਜੀ ਲੁੱਕ ਆ ਗਈ ਹੈ ਨਾ।
Yes, ਕਿ ਦੂਰ ਤੋਂ ਬੰਦਾ ਕਹਿ ਸਕਦਾ ਕਿ ਹਾਂ, ਸਰਦਾਰ ਆ ਰਿਹਾ ਹੈ।